ਪ੍ਰਧਾਨ ਜੀ, ਦਿੱਲੀ ਕੂਚ ਕਰਨ ਦਾ ਐਲਾਨ ਕਰ ਚੁੱਕੇ ਹੋ ਤੇ ਇਸ ਟਾਈਮ ਕੀ ਸਥਿਤੀ ਹੈ ਮੋਰਚੇ ਤੇ?
ਦੇਖੋ, ਪਹਿਲੀ ਤਾਂ ਗੱਲ ਇਹ ਹੈ ਵੀ ਤੁਹਾਡਾ ਧੰਨਵਾਦ ਆ।
ਜੀ।
ਪਹਿਲੀ ਸਥਿਤੀ ਇਹ ਆ, ਦੇਖੋ, ਅਸੀਂ ਐਲਾਨ ਕੀਤਾ ਸੀਗਾ ਚੰਡੀਗੜ੍ਹੋਂ ਪੀਸੀ ਕਰਕੇ ਵੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਉਹ ਮਰਨ ਵਰਤ ਤੇ ਬੈਠਣਗੇ।
ਜੀ।
ਪੁਲਿਸ ਨੇ 25 ਦੀ ਰਾਤ ਨੂੰ 2:45 ਤੇ ਉਹਨਾਂ ਨੂੰ ਜਬਰੀ ਇੱਥੋਂ ਚੱਕ ਲਿਆ ਉਹਨਾਂ ਦੇ ਕੈਂਪ 'ਚੋਂ। ਮੈਂ ਸਮਝਦਾ ਵੀ ਇਹ ਬੜੀ ਕਾਲੀ ਕਰਤੂਤ ਸੀ ਪੰਜਾਬ ਸਰਕਾਰ ਦੀ, ਜਿੱਥੇ ਇਹ ਕੇਂਦਰ ਦਾ ਪੱਖ ਪੂਰ ਰਹੀ ਹੋਵੇ। ਜੇ ਮੈਂ ਗੱਲ ਕਰਾਂ ਉਸ ਮੁੱਦੇ ਨੂੰ ਮੁੱਖ ਰੱਖਦਿਆਂ ਹੋਇਆਂ,
ਨਹੀਂ, ਜਿੱਥੇ ਲੜਾਈ ਤੁਹਾਡੀ ਸੈਂਟਰ ਨਾਲ ਹੈ ਚੁੱਕਣ ਡੱਲੇਵਾਲ ਸਾਹਿਬ ਨੂੰ ਪੰਜਾਬ ਪੁਲਿਸ ਆਈ ਹੈ, ਇਹ ਕੀ ਮਾਜਰਾ ਹੈ?
ਸੈਂਟਰ ਨਾਲ ਆ। ਇਹਦਾ ਮਸਲਾ ਇਹ ਆ ਵੀ ਇਹ ਜਿਹੜਾ ਭਗਵੰਤ ਮਾਨ ਆ, ਇਹ ਕੇਂਦਰ ਦਾ ਪੱਖ ਪੂਰ ਰਿਹਾ, ਉਹਦੇ ਰਾਹ ਦੇ ਵਿੱਚ ਉਹਦਾ ਸਹਿਯੋਗ ਕਰ ਰਿਹਾ ਕਿਸਾਨਾਂ ਨੂੰ ਖੜਾਉਣ ਦੀ ਬਾਬਤ, ਧਰਨੇ ਨੂੰ ਖੜਾਉਣ ਦੀ ਬਾਬਤ, ਵੀ ਧਰਨੇ ਨੂੰ ਨਾਕਾਮ ਬਣਾਉਣ ਦੀ ਬਾਬਤ। ਜਿੱਥੇ ਜਦੋਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਗਏ, ਉਸ ਤੋਂ ਬਾਅਦ 26 ਤਰੀਕ ਨੂੰ ਸਾਡੇ ਸੁਖਜੀਤ ਸਿੰਘ ਜੀ ਹਰਦੋ ਝੰਡੇ, ਜਿਨ੍ਹਾਂ ਦਾ ਦੂਜੇ ਨੰਬਰ ਤੇ ਨਾਮ ਸੀ, ਔਰ ਤੀਜੇ ਨੰਬਰ ਤੇ ਸਾਡੇ ਇੰਦਰਜੀਤ ਸਿੰਘ ਜੀ ਕੋਟਬੁੱਢਾ ਦਾ ਨਾਮ ਸੀ, ਚੌਥੇ ਨੰਬਰ ਦਾਸ ਦਾ ਨਾਮ ਸੀਗਾ, ਕਿਉਂਕਿ ਇਹ ਇੱਕ ਲੰਮੀ ਕੜੀ ਸੀ ਵੀ ਜਿਹੜੇ ਬੰਦੇ ਦੀ ਉੱਥੇ ਮਤਲਬ ਓਨੇ ਦਿਨਾਂ ਬਾਅਦ ਡੈਥ ਹੋ ਜੂਗੀ, ਉਹਦੀ ਡੈੱਡ ਬਾਡੀ ਇੱਥੇ ਰਹੂਗੀ ਤੇ ਉਸ ਤੋਂ ਬਾਅਦ ਦੂਜਾ ਬੰਦਾ ਬੈਠੂਗਾ। ਜਦੋਂ ਉਹਦੀ ਮੌਤ ਹੋ ਜੂਗੀ, ਤੀਜਾ ਬੰਦਾ ਬੈਠੂਗਾ। ਜਦੋਂ ਤੀਜੇ ਦੀ ਮੌਤ ਹੋ ਜੂਗੀ, ਉਦੋਂ ਚੌਥਾ ਬੰਦਾ ਬੈਠੂਗਾ। ਜਦੋਂ ਚੌਥੇ ਦੀ ਮੌਤ ਹੋ ਜੂਗੀ, ਫਿਰ ਪੰਜਵਾਂ ਬੰਦਾ ਬੈਠੂਗਾ। ਸ਼ਿਕਾਰ ਓਨੀ ਦੇਰ ਤੱਕ ਨਹੀਂ ਕੀਤੇ ਜਾਣਗੇ ਜਿੰਨੀ ਦੇਰ ਤੱਕ ਕਿਸਾਨਾਂ ਦੀਆਂ ਮੰਗਾਂ 12 ਦੀਆਂ 12 ਤੇ ਐਮਐਸਪੀ ਦਾ ਗਰੰਟੀ ਕਾਨੂੰਨ, ਕਰਜ਼ਾ ਮੁਕਤੀ, ਉਹ ਸਾਰੇ ਸਰਕਾਰ ਮੰਨ ਨਹੀਂ ਲੈਂਦੀ। ਤੇ ਜਿੰਨਾ ਸਾਡਾ ਜਿਹੜਾ ਇੱਥੇ ਨੁਕਸਾਨ ਹੋਇਆ, ਜਿਵੇਂ ਸ਼ੁਭਕਰਨ, ਉਹਦਾ ਸਾਨੂੰ ਹਾਲੇ ਤੇ ਨਿਆਂ ਨਹੀਂ ਮਿਲਿਆ, ਤੇ ਉਹਦਾ ਨਿਆਂ ਨਹੀਂ ਮਿਲ ਜਾਂਦਾ, ਉਨੀ ਦੇਰ ਤੱਕ ਅਸੀਂ ਕਿਸਾਨ ਜਿਹੜੇ ਆਰਾਮ ਨਾਲ ਘਰਾਂ 'ਚ ਨਹੀਂ ਬੈਠਾਂਗੇ। ਉੱਥੇ ਜਦੋਂ ਇਸ ਸਰਕਾਰ, ਪੰਜਾਬ ਸਰਕਾਰ ਦੀ ਘਟੀਆ ਕਰਮ ਕੀਤਾ ਇਹਨੇ, ਤੇ ਉਸ ਨੂੰ ਅਸੀਂ ਦੇਖਦੇ ਐਲਾਨ ਕਰਤਾ ਸੀ ਵੀ ਅਸੀਂ 1 ਤਰੀਕ, ਜਿਵੇਂ ਕੱਲ੍ਹ ਆਉਣਾ ਸੀ, ਵੀ ਅਸੀਂ ਜਿਹੜਾ ਸੀਐਮ ਮਾਨ ਦੀ ਕੋਠੀ ਘੇਰਾਂਗੇ। ਤੇ ਉੱਥੇ ਸਾਡੀ ਜਿਹੜੀ ਐਤਕੀ ਤਿਆਰੀ ਇੰਨੀ ਸੀ ਲੋਕਾਂ ਦੇ ਵਿੱਚ ਵੀ ਸਾਡਾ ਇਰਾਦਾ ਵੀ ਸਾਰਾ ਪਿੰਡ ਹੀ ਘੇਰ ਲੈਣਾ ਸੀ। ਇਹਨਾਂ ਸਾਡੇ ਪ੍ਰਬੰਧ ਹੋਏ ਸੀ, ਸਾਡੀਆਂ ਬੱਸਾਂ ਨੂੰ ਵੀ ਪੈਸੇ ਅਸੀਂ ਦੇਤੇ, 1000 1000, 2-2000 ਰੁਪਈਆ ਸਾਡੇ ਆਗੂਆਂ ਨੇ, ਬਲਾਕਾਂ ਜ਼ਿਲ੍ਹਿਆਂ ਟੀਮਾਂ ਤਿਆਰ ਹੋਈਆਂ। ਪਰ ਸਰਕਾਰ ਨੂੰ ਪਤਾ ਲੱਗ ਚੁੱਕਾ ਸੀ ਵੀ ਇਹਨਾਂ ਨੇ ਬੜੀ ਵੱਡੀ ਰਣਨੀਤੀ ਬਣਾ ਲਈ ਆ ਤੇ ਹੁਣ ਜਿਹੜੀ ਸਰਕਾਰ ਹੈ, ਇਹਦੀ ਇੱਕ ਹਿਸਾਬ ਲਾ ਲਓ ਵੀ ਮੌਤ ਆ ਗਈ। ਉੱਥੇ ਫਿਰ ਕੱਲ੍ਹ ਉਹਨਾਂ ਨੂੰ ਭਾਜੜਾਂ ਪੈ ਗਈਆਂ ਪ੍ਰਸ਼ਾਸਨ ਨੂੰ, ਜਿੱਥੇ ਡੀਆਈਜੀ ਮਨਦੀਪ ਸਿੰਘ ਸਿੱਧੂ, ਜਸਕਰਨ ਜੀ ਤੇ ਨਾਲ ਸਾਡੇ ਐਸਐਸਪੀ ਨਾਨਕ ਸਿੰਘ ਜੀ ਤੇ ਨਾਲ ਆਪਣੇ ਸਾਰੇ ਜਿੰਨੇ ਵੀ ਅਫਸਰ ਸੀ, ਹੋਰ ਅਮਲਾ ਜਿਹੜਾ ਉਹ ਮਤਲਬ ਜਿਹੜੀ ਬਣੀ ਆ ਹਵੇਲੀ, ਉਹਦੇ ਵਿੱਚ ਸਾਰਾ ਪਹੁੰਚ ਗਿਆ, ਜਿੱਥੇ ਅਸੀਂ 3 ਵਜੇ ਮੀਟਿੰਗ ਚੱਲੀ, ਜਿੱਥੇ 6 ਵਜੇ 'ਚ ਇਹ ਫੈਸਲਾ ਤੈਅ ਹੋ ਗਿਆ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਤੁਹਾਡੀ ਸਟੇਜ ਤੇ ਛੱਡ ਜਾਂਦੇ ਹਾਂ। ਤੇ ਉੱਥੋਂ ਫਿਰ ਨਾਲ ਪੁਲਿਸ ਆ ਕੇ ਡੱਲੇਵਾਲ ਸਾਹਿਬ ਨੂੰ ਇੱਥੇ ਮਤਲਬ 11:45 ਤੇ ਉਹ ਛੱਡ ਗਏ, ਜਿੱਥੇ ਉਹਨਾਂ ਦਾ ਜਿਹੜਾ ਮਰਨ ਵਰਤ ਸੀ, ਉਹ 25 ਦੀ ਰਾਤ ਨੂੰ ਹੀ 2:45 ਤੋਂ ਸ਼ੁਰੂ ਹੋ ਚੁੱਕਾ ਸੀ, ਕਿਉਂਕਿ ਉਹਨਾਂ ਨੇ ਨਾ ਕੋਈ ਟੈਸਟ ਕਰਾਇਆ, ਨਾ ਕੁਝ ਖਾਧਾ ਪੀਤਾ, ਤੇ ਉਹਨਾਂ ਨੇ ਬੜੇ ਮਤਲਬ ਅਪਣਾਏ ਸਰਕੰਡੇ ਵੀ ਇਹਨਾਂ ਨੂੰ ਕੋਈ ਬੋਤਲ ਲਗਾ ਦਈਏ, ਇਹਨਾਂ ਨੂੰ ਕੋਈ ਚੈੱਕ ਕਰ ਲਈਏ, ਪਰ ਉਹ ਆਪਦੇ ਇਰਾਦਿਆਂ ਤੇ ਦ੍ਰਿੜ ਰਹੇ।
ਅੱਛਾ, ਇੱਕ ਨਾ ਵੱਡਾ ਸਵਾਲ ਇਹ ਹੈ ਕਿ ਪੰਜਾਬ ਦੇ ਵਿੱਚੋਂ ਕਿੰਨਾ ਕੁ ਸਮਰਥਨ ਕਿਸਾਨਾਂ ਦਾ ਇਸ ਅੰਦੋਲਨ ਨੂੰ ਇਸ ਟਾਈਮ ਮਿਲ ਰਿਹਾ ਹੈ?
ਦੇਖੋ, ਅੱਜ ਤਾਂ ਇੱਕ ਲੋਕਾਂ ਨੂੰ ਪਿਕਚਰ ਸਾਫ਼ ਹੋ ਗਈ ਆ ਵੀ ਜਿਹੜੇ ਲੋਕ ਲੜਨ ਵਾਲੇ ਨੇ, ਆਖਰਕਾਰ ਜਿੱਤ ਉਹਨਾਂ ਦੀ ਹੁੰਦੀ ਆ।
ਬਿਲਕੁਲ।
ਜਿਹੜੇ ਲੋਕ ਰਾਜਨੀਤਿਕ ਨੇ, ਜਿਨ੍ਹਾਂ ਨੇ ਸਹਾਰਾ ਲੈਣਾ ਹੁੰਦਾ, ਮੈਂ ਐਮਐਲਏ ਬਣਾਂ, ਮੈਂ ਮੰਤਰੀ ਬਣਾਂ, ਉਹਨਾਂ ਤੋਂ ਲੋਕ ਅੱਜ ਕੰਨੀ ਕਤਰਾ ਚੁੱਕੇ ਨੇ। ਤੇ ਅੱਜ ਸਾਡੀ ਨਿਗਾਹ ਦੇ ਵਿੱਚ ਤਾਂ ਮਤਲਬ ਸਾਨੂੰ ਲੇਖਾ ਜੋਖਾ ਹਿਸਾਬ ਲਾਉਣਾ ਬੜਾ ਔਖਾ ਪਿਆ, ਇੰਨਾ ਸਹਿਯੋਗ ਆ। ਜੇ ਅਸੀਂ 10 ਬੰਦੇ ਕਹਿੰਦੇ ਆ ਤੇ 20 ਬੰਦੇ ਆਉਣ ਨੂੰ ਤਿਆਰ ਹੁੰਦੇ ਨੇ ਸੰਘਰਸ਼ ਦੇ ਵਿੱਚ ਵੀ, ਕਿਉਂਕਿ 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਨਾ ਤਾਂ ਕਿਸਾਨ ਵਾਸਤੇ ਨੀਤੀ, ਨਾ ਮਜ਼ਦੂਰ ਵਾਸਤੇ ਨੀਤੀ। ਤੇ ਮੈਂ ਸਮਝਦਾ ਇਸ ਮੰਚ ਤੋਂ ਅਸੀਂ ਸੁਨੇਹਾ ਵੀ ਦਿੰਦੇ ਆ ਵੀ ਅੱਜ ਕਰੋ ਤੇ ਮਰੋ ਦੀ ਲੜਾਈ ਆ। ਸਾਨੂੰ ਜਿਹੜੀ ਲੜਾਈ ਆਪਦੇ ਮੋਢਿਆਂ ਤੇ ਲੜਨੀ ਪੈਣੀ, ਚਾਹੇ ਅੱਜ ਲੜ ਲਓ, ਚਾਹੇ ਕੱਲ੍ਹ ਲੜ ਲਓ, ਅਸੀਂ ਨੇ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਤਾਨੇ ਮਿਹਣੇ ਦੇਣਗੀਆਂ ਵੀ ਸਾਡੇ ਬਜ਼ੁਰਗਾਂ ਨੇ ਸਾਡਾ ਝੁੱਗਾ ਉਜਾੜਤਾ, ਸਾਡੇ ਲਈ ਕੀਤਾ ਹੀ ਕੁਛ ਨਹੀਂ। ਇਸ ਕਰਕੇ ਅਸੀਂ ਇੱਕ ਮਨ ਬਣਾ ਚੁੱਕੇ ਹਾਂ ਵੀ ਅਸੀਂ ਇਹ ਜਿਹੜੇ ਹੱਕ ਆਪਦੇ ਲੈ ਕੇ ਰਹਾਂਗੇ, ਕਦੇ ਵੀ ਇੱਕ ਕਦਮ ਵੀ ਪਿੱਛੇ ਨਹੀਂ ਹਟਾਂਗੇ। ਚਾਹੇ ਸਰਕਾਰ ਦੀਆਂ ਸਾਨੂੰ ਸਿੱਧੀਆਂ ਗੋਲੀਆਂ ਵੀ ਖਾਣੀਆਂ ਪਈਆਂ, ਸਾਨੂੰ ਅੱਥਰੂ ਗੈਸ ਦੇ ਗੋਲੀਆਂ, ਮੇਰੀਆਂ ਅੱਖਾਂ ਵੀ ਖਰਾਬ ਹੋ ਗਈਆਂ, ਮੈਂ ਅੰਮ੍ਰਿਤਸਰੋਂ ਲੈਂਸ ਪਵਾ ਕੇ ਲਿਆ। ਇਸ ਕਰਕੇ ਸਾਨੂੰ ਜਿੱਡੀ ਮਰਜ਼ੀ ਵੱਡੀ ਕੁਰਬਾਨੀ ਕਰਨੀ ਪਵੇ, ਪਰ ਕਿਸਾਨ ਜਿਹੜੇ ਇਸ ਮੋਰਚੇ ਦੇ ਵਿੱਚ ਸੁਹਿਰਦ ਨੇ, ਤੁਸੀਂ ਦੇਖੋ ਕਿੰਨੇ ਕਿਸਾਨ ਨੇ, ਕਿੰਨੀਆਂ ਬੀਬੀਆਂ ਨੇ, ਉਹ ਦਿਨ ਰਾਤ ਇੱਕ ਕਿਸਾਨੀ ਨੂੰ ਬਚਾਉਣ ਲਈ ਉਪਰਾਲਾ ਕਰ ਰਹੀਆਂ ਵੀ ਕਿਸੇ ਤਰੀਕੇ ਨਾਲ ਸਾਡਾ ਜਿਹੜਾ ਸਮਾਜ ਆ, ਉਹਦੀ ਚੰਗੀ ਸਿਰਜਣਾ ਹੋ ਜੇ, ਕਿਸਾਨੀ ਬਚ ਜੇ।
ਜਿਵੇਂ ਤੁਸੀਂ ਇੱਥੇ ਖਨੌਰੀ ਬਾਰਡਰ ਤੇ ਤੇ ਉਧਰ ਜਿਹੜਾ ਸ਼ੰਭੂ ਬਾਰਡਰ ਹੈ, ਉੱਥੇ ਮੋਰਚੇ ਚਲਾਏ ਨੇ।
ਹਾਂਜੀ।
ਤਾਂ ਇੱਕ ਸਵਾਲ ਇਹ ਹੈ ਕਿ ਜਿਹੜਾ ਦੂਜਾ ਐਸਕੇਐਮ ਹੈ, ਦੂਜਾ ਸੰਯੁਕਤ ਕਿਸਾਨ
ਕੇਐਮਐਮ, ਕਿਸਾਨ ਮਜ਼ਦੂਰ ਮੋਰਚਾ।
ਜਿਹੜਾ, ਨਹੀਂ, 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 ਜਿਹੜਾ ਦੂਜਾ ਐਸਕੇਐਮ ਹੈ।
ਠੀਕ, ਰਾਈਟ।
ਹਾਂ, ਉਹ ਜਥੇਬੰਦੀਆਂ ਵੀ ਜੇ ਨਾਲ ਹੁੰਦੀਆਂ ਜਾਂ ਜੁਆਇੰਟਲੀ ਇਹਨੂੰ ਲੜਾਈ ਨੂੰ ਲੜਿਆ ਜਾਂਦਾ, ਤਾਂ ਕੀ ਇਹ ਇੱਕ ਬਹੁਤ ਵੱਡੀ ਤਾਕਤ ਨਹੀਂ ਬਣ ਸਕਦੀ ਸੀ?
ਦੇਖੋ ਜੀ, ਇਹ ਜਦੋਂ ਅਸੀਂ ਪਿਛਲਾ ਸੰਘਰਸ਼ ਜਿੱਤੇ ਸੀ ਨਾ, ਤੇ ਉਦੋਂ ਹੀ ਪਾੜਾ ਪੈ ਚੁੱਕਾ ਸੀ। ਉਹ ਬੰਦੇ ਸਰਕਾਰਾਂ ਦੇ ਕਲਾਵੇ ਦੇ ਵਿੱਚ ਨੇ, ਸਰਕਾਰਾਂ ਦੀਆਂ ਗੱਲਾਂ ਮੰਨਣ ਵਾਲੇ, ਜਿਵੇਂ ਸਰਕਾਰਾਂ ਕਹਿੰਦੀਆਂ ਉਵੇਂ ਕਰਦੇ ਨੇ। ਉਹਨਾਂ ਦੀ ਕਹਿਣੀ ਕਰਨੀ ਦਾ ਸਾਡੇ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਆ।
ਅੱਛਾ, ਜਦੋਂ ਹੁਣ ਤੁਸੀਂ ਇੱਥੇ ਖਨੌਰੀ ਜਾਂ ਸ਼ੰਭੂ ਤੇ ਮੋਰਚਾ ਲਾਇਆ ਹੈ, ਤਾਂ ਤੁਸੀਂ ਜਿਹੜੀਆਂ ਉਹ ਐਸਕੇਐਮ ਦੀਆਂ ਜਥੇਬੰਦੀਆਂ, ਜਿੰਨੀਆਂ ਵੀ ਉਹ ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਤੁਸੀਂ ਆਵਾਜ਼ ਨਹੀਂ ਮਾਰੀ ਜਾਂ ਉਹ ਆਏ ਹੀ ਨਹੀਂ ਹੈਗੇ?
ਦੇਖੋ ਜੀ, ਆਵਾਜ਼ ਮਾਰਨ ਦੀ ਕੀ ਲੋੜ ਹੁੰਦੀ ਜਦੋਂ ਦੇਖੋ ਐਡਾ ਮੌਤਾਂ ਹੋ ਗਈਆਂ, ਕਿਸਾਨ ਮਰੀ ਜਾਂਦੇ ਨੇ, ਇਹ ਸੱਦਾ ਦੇਣ ਦੀ ਕੀ ਲੋੜ ਆ? ਇਹ ਤਾਂ ਸਾਡਾ ਯਾਰ ਆਪਦਾ ਕੰਮ ਆ, ਸਾਡਾ ਫਰਜ਼ ਬਣਦਾ ਜਦੋਂ ਅਸੀਂ ਕਿਸਾਨੀ ਨਾਲ ਜੁੜੇ ਹੋਏ ਆ। ਬਾਬੇ ਨਾਨਕ ਦਾ ਕਿੱਤਾ, ਇਹ ਕਿਸੇ ਦਾ ਆਪਣਾ ਕਿੱਤਾ ਤਾਂ ਨਹੀਂ ਬਣਾਇਆ ਹੋਇਆ। ਉੱਤਮ ਖੇਤੀ, ਮੱਧਮ ਵਪਾਰ, ਨਿਖਿੱਧ ਚਾਕਰੀ, ਭੀਖ ਮਰਦਾਰ, ਬਾਬਾ ਨਾਨਕ ਜੀ ਸਾਨੂੰ ਉਸ ਰਸਤਾ ਬਣਾ ਕੇ ਦੇ ਕੇ ਗਏ ਨੇ। ਜੇ ਅਸੀਂ ਉਸ ਰਸਤੇ ਤੋਂ ਭਟਕਦੇ ਆ, ਪਾਸੇ ਹੁੰਨੇ ਆ, ਤਾਂ ਸਾਡੀ ਬਦਕਿਸਮਤੀ ਆ, ਕਿਉਂਕਿ ਸਾਡੇ ਕੋਲ ਹੋਰ ਕੋਈ ਚਾਰਾ ਹੀ ਨਹੀਂ। ਇੱਕ ਸਮਾਂ ਉਹ ਸੀ ਜਦੋਂ ਕਿਸਾਨ ਅੰਨਦਾਤਾ ਅਖਵਾਉਂਦਾ ਸੀ ਤੇ ਅੱਜ ਉਹ ਸਮਾਂ ਜਿਹੜਾ ਸਿੱਧੀਆਂ ਗੋਲੀਆਂ ਖਾਂਦਾ, ਅੱਥਰੂ ਗੈਸਾਂ ਦੇ ਗੋਲੇ ਖਾਂਦਾ। ਜ਼ਮੀਨ ਅਸਮਾਨ ਦਾ ਫਰਕ ਆ। ਇਹ ਤਾਂ ਸਾਨੂੰ ਸੋਚਣ ਦੀ ਲੋੜ ਆ, ਸਮੇਂ ਦੀ ਰਫ਼ਤਾਰ ਦੇ ਨਾਲ ਸਾਨੂੰ ਚੱਲਣ ਦੀ ਲੋੜ ਆ। ਔਰ ਜਿੰਨੇ ਵੀ ਕਿਸਾਨ ਜਾਗਣਗੇ, ਅਵੇਅਰਨੈਸ ਹੋਣਗੇ, ਉਹਨਾਂ ਨੂੰ ਪਤਾ ਲੱਗੂਗਾ। ਇੱਥੇ ਅੱਜ ਮਤਲਬ ਸੱਚਾਈ ਦੀ ਪਰਖ ਹੋਊਗੀ ਇਸ ਮੋਰਚੇ ਤੋਂ, ਲੋਕਾਂ ਨੂੰ ਪਤਾ ਲੱਗ ਜੂਗਾ ਵੀ ਲੜਨ ਵਾਲੇ ਲੋਕ ਕਿਹੜੇ ਨੇ ਤੇ ਰਾਜਨੀਤੀ ਕਰਨ ਵਾਲੇ ਲੋਕ ਕੌਣ ਨੇ।
ਜੀ।
ਅਸੀਂ ਇਸ ਪਰਖ ਕਰਕੇ ਅਸੀਂ ਖੁੱਲ੍ਹਾ ਛੱਡਿਆ ਸੀ ਵੀ ਜਿਹੜਾ ਮਰਜ਼ੀ ਇੱਥੇ ਸਾਡੇ ਨਾਲ ਖੜ੍ਹੇ ਆ ਕੇ।